ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਆਪਣੇ ਪਹਿਲੇ ਬਲੌਗ ਨੂੰ ਬਹੁਤ ਹੀ ਪਿਆਰ ਦਿੱਤਾ ਤੇ ਅੱਜ ਆਪਾਂ ਦੂਜਾ ਬਲੌਗ ਸਟਾਰਟ ਕਰਨ ਲੱਗੇ ਆਂ ਤੇ ਉਮੀਦ ਆ ਤੁਹਾਨੂੰ ਵਧੀਆ ਲੱਗੂਗਾ। ਤੇ ਅੱਜ ਆਪਾਂ ਆਹ ਲੈ ਕੇ ਆਏ ਆ ਮਸ਼ੀਨ ਰੋੜੇ ਕੁੱਟਣ ਵਾਸਤੇ। ਆਪਾਂ ਇਹਦੀ ਬਜਰੀ ਦੀ ਕਟਾਈ ਕਰਦੇ ਆਂ ਤੇ ਉਮੀਦ ਕਰਦੇ ਆਂ ਤੁਹਾਨੂੰ ਵਧੀਆ ਲੱਗੂਗਾ ਬਲੌਗ ਆਪਣਾ। ਤੇ ਆਪਣੇ ਚੈਨਲ ਦੇ ਨਾਲ ਵੱਧ ਤੋਂ ਵੱਧ ਜੁੜੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਆ। ਜਿਵੇਂ ਆਪਾਂ ਹੁਣ ਆਹ ਤਾਰ ਲਾਈ ਆ, ਆਪਾਂ ਪੂਰੀ ਵਧੀਆ ਤਾਰ ਲਾਈ ਆਪਣੇ ਘਰੇ ਪਈ ਸੀਗੀ ਤੇ ਵਿੱਚ ਆਪਾਂ ਵਿੱਚ ਦੇਖਿਆ ਵੀ ਜੋੜਾਂ ਵਾਲੀ ਤਾਰ ਲਾ ਲੈਂਦੇ ਆ, ਉਹ ਨਹੀਂ ਲਾਉਣੀ ਚਾਹੀਦੀ। ਚੇਪੀ ਚੁੱਪੀ ਵਧੀਆ ਲਾਵੇ ਆਪਦੀ, ਕਰੰਟ ਦਾ ਡਰ ਹੁੰਦਾ ਗਾ ਇਹ ਚੀਜ਼ ਦਾ, ਲਾਈਟ ਤੇ ਚੱਲਣਾ ਇਹਨੇ। ਤੇ ਪੂਰੀ ਵਧੀਆ ਤਾਰ ਆਪਣੇ ਸੋਲਰ ਵਾਲੀ ਬਚੀ ਪਈ ਸੀਗੀ, ਸੋਲਰਾਂ ਮੋਟਰਾਂ ਲਾਈਆਂ ਸੀਗੀਆਂ ਤੇ ਆਪਾਂ ਉਹ ਤੇ ਲਾ ਲਈ। ਤੇ ਤਾਰ ਹਮੇਸ਼ਾ ਵਧੀਆ ਲਾਵੇ। ਤੇ ਇਹਨੂੰ ਹੁਣ ਚਲਾਉਣੇ ਆ, ਆਪਾਂ ਦੇਖਦੇ ਆ ਕਿਵੇਂ ਚੱਲਦਾ।
ਠੀਕ ਹੈ, ਗੇਅਰ ਨਿਊਟਰਲ ਹੈ ਇਧਰੋਂ?
ਹਾਂ, ਨਿਊਟਰਲ ਹੀ ਹੋਊ।
ਨਹੀਂ, ਇੱਥੇ ਭਾਈ ਇਹਨਾਂ ਨੇ ਆ ਲਿਖਿਆ ਪਿਆ ਝਰੀਟਾਂ ਮਾਰ ਕੇ, ਅੱਗੇ ਪਿੱਛੇ। ਸੁੱਚ ਕੱਟੀ ਹੋਈ ਆ, ਆਹ ਲਾਈਟ ਆ ਗਈ।
ਚੱਲ ਪਈ।
ਚੱਲ ਪਈ ਤੇ
ਆ ਰੱਖਿਓ ਮੰਮੀ ਇੱਧਰ।
ਕਿਹੜਾ ਟੈਸਟ ਫਿਰ ਚਲਾ ਕੇ ਦੇਖਾਂ, ਫਿਰ ਮੈਨੂੰ ਤਾਂ ਡਰ ਲੱਗਦਾ।
ਚੱਲਦੀ ਆਈ ਆ ਹੁਣ ਉਹਨਾਂ ਤੋਂ ਲਿਆਂਦੀ।
ਇੱਕ ਪਾਸੋਂ ਲਾ ਲੈਣੇ ਆ ਨਾ। ਆ ਗੱਟਾ ਜਿਹਾ ਕਿਵੇਂ ਲਾ ਰੱਖਿਆ ਇਹਨਾਂ ਨੇ?
ਇਹਨਾਂ ਨੇ ਬੰਦ ਕਰੀ।
ਉਹ ਮਿੱਟੀ ਦੀ ਕਟਾਈ ਕਰੀ।
ਉਹਨਾਂ ਨੇ ਮਿੱਟੀ ਦੀ ਕਟਾਈ ਕਰੀ, ਉਹ ਗੱਟਾ ਤਾਂ ਵੀ ਉਹ ਨਾ ਮਿੱਟੀ
ਆਪਾਂ ਲਾਹ ਦਿੰਦੇ ਆ ਤੇ ਫਿਰ। ਇਹ ਤਾਂ ਆਪਾਂ ਫਿਰ ਲੋੜ ਨਹੀਂ।
ਨਹੀਂ, ਆਪਾਂ ਤਾਂ ਫਿਰ ਇਹੀ ਆ ਨਾ, ਮਿੱਟੀ ਬਾਹਲੀ ਚੁੰਬੜ ਜਾਂਦੀ ਹੈ ਇਹਦੇ ਨਾਲ, ਨਹੀਂ ਉਹ ਤਾਂ ਲਾਇਆ ਉਹ ਫਿਰ।
ਮਿੱਟੀ ਦੀ ਕਰੀ ਉਹਨਾਂ ਨੇ।
ਕਟਾਈ ਨਹੀਂ ਕਰਦਾ।
ਉੱਚਾ ਹੋ ਜਾਂਦਾ ਇਹ, ਨਹੀਂ ਫਿਰ।
ਕੱਢ ਹੀ ਦਿੰਦੇ ਆ ਤੇ ਫਿਰ।
ਕੱਢ ਦੇ ਗੱਟਾ ਤਾਂ।
ਆਜੋ ਮਾਤਾ ਜੀ, ਤੁਸੀਂ ਵੀ ਹਾਜ਼ਰੀ ਲਵਾ ਦਿਓ ਮਨਪ੍ਰੀਤ ਕੋਲੇ ਖੜ ਕੇ।
ਮੈਂ ਤਾਂ ਨਾ ਪੁੱਤ ਦੁਬਾਰਾ।
ਉਹ ਦੁਬਾਰੇ ਵਧੀਆ ਹਾਜ਼ਰੀ ਲਵਾਓ। ਚੱਕ ਬਈ, ਇਹ ਲਾਤਾ ਸੀ, ਇਹ ਤੁੜਕਾ ਜਿਹਾ ਨਹੀਂ ਬਣਦਾ ਸੀ ਇਹਦੇ ਨਾਲ ਸਮਾਰ ਕੇ ਕਟਾਈ 'ਚ ਥੋੜੀ ਜਿਹੀ ਇਹ ਪਾਟ ਵੀ ਜਾਂਦਾ ਨਾਲੇ, ਡਲਿਆਂ 'ਚ ਤਾਂ ਕੰਮ ਲੋਟ ਵੀ ਨਹੀਂ ਹੋਣਾ ਸੀ, ਨਹੀਂ ਬਿੰਦਕ ਨੂੰ ਆਪੇ ਖਿੱਲਰ ਜਾਂਦਾ ਇਹ।
ਇਹ ਪਾਟ ਜਾਂਦਾ ਨਾਲੇ, ਬਾਹਲਾ ਟਾਈਮ ਨਹੀਂ ਚੱਲਦਾ।
ਤੇ ਖੜੋ ਭਾਈ ਕੋਲੇ ਕੋਲੇ ਦੋਨੇ।
ਹਾਂਜੀ ਮੰਮੀ।
ਸੱਚੀ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਿਆਰੇ ਪਿਆਰੇ। ਤੇ ਪਹਿਲੇ ਬਲੌਗ 'ਚ ਬਹੁਤ ਵੀਰਾਂ ਭੈਣਾਂ ਨੇ ਪਿਆਰ ਦਿੱਤਾ ਤੇ ਧੰਨਵਾਦ ਉਹਨਾਂ ਦੇ। ਤੇ ਹੁਣ ਦੂਜੇ ਬਲੌਗ 'ਚ ਵੀ ਐਵੇਂ ਜ਼ਿਕਰ ਵੱਧੋ ਵੱਧ ਜੁੜਿਓ। ਧੰਨਵਾਦ ਤੁਹਾਡੇ, ਸਤਿ ਸ੍ਰੀ ਅਕਾਲ ਭਾਈ।
ਨਾਂ ਮਨਪ੍ਰੀਤ ਸਿੰਘ, ਪਿੰਡ ਸੂਰਤੀਆ।
ਪਿੰਡ ਸੂਰਤੀਆ।
ਪਿੰਡ ਸੂਰਤੀਆ।
ਹਾਂ।
ਬਰਾੜ ਨੂੰ ਵੱਧੋ ਵੱਧ ਜੁੜਨਾ। ਧੰਨਵਾਦ ਤੁਹਾਡੇ, ਲਾਈਕ, ਸ਼ੇਅਰ, ਕਮੈਂਟ।
ਠੀਕ ਆ ਭਾਈ, ਤੇ ਸਾਡੇ ਮਾਤਾ ਦੀ ਪੱਕੀ ਸਪੋਰਟ ਸਾਨੂੰ ਵੀ ਸਾਰਿਆਂ, ਲਗਭਗ ਸਾਰੇ ਵੀਰਾਂ ਭੈਣਾਂ ਦੀ ਜਿਹਨਾਂ ਦੀ ਸਪੋਰਟ ਆ, ਸਾਰਿਆਂ ਦਾ ਧੰਨਵਾਦ ਭਾਈ ਜਿਨ੍ਹਾਂ ਨੇ ਚੈਨਲ ਨਵਾਂ ਮਨਪ੍ਰੀਤ ਦਾ ਸਬਸਕ੍ਰਾਈਬ ਕਰਿਆ। ਤੇ ਕੈਮਰੇ ਦੇ ਪਿੱਛੇ ਦਾਸ ਖੁਦ ਆਪ ਗੁਰਬਰਾੜ ਤੇ ਇਧਰੋਂ ਮਾਤਾ ਆਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਰੋੜੀ ਤੋਂ ਆਏ ਤੁਸੀਂ? ਠੀਕ ਹੈ ਜੀ, ਆਇਆਂ ਨੂੰ। ਪ੍ਰਸ਼ਾਦੇ ਛਕੋਗੇ?
ਪਾਣੀ ਬਹੁਤ ਆ ਕਿ ਹੋਰ ਮਾਰ ਲਈਏ?
ਪਾਣੀ ਹੋਰ ਛਿੜਕੀ ਜਾਵਾਂਗੇ ਨਾਲ ਦੀ ਨਾਲ। ਇਹ ਕਿਰਾਂ ਬਸ ਪ੍ਰੋਗਰਾਮ ਜਿਹਾ ਸਟਾਰਟ ਕਰਦੇ ਸੀਗੇ, ਤਾਂ ਕਰਕੇ ਬੰਦ ਕਰਤੀ ਸੀ ਮੋਟਰ ਉਦੋਂ। ਉਹ ਇਨਵਰਟਰ ਤੇ ਤਾਂ ਨਹੀਂ ਉਹ ਪਲੱਗ?
ਨਾ, ਉਹ ਤਾਂ ਨਹੀਂ ਹੈਗਾ, ਉਹਦਾ ਲੋਡ ਵਾਲਾ ਲਾਇਆ ਹੋਇਆ।
ਕਿਤੇ ਸੂਤਾ ਮਾਰ ਜੇ।
ਮੋਟਰ ਵਾਸਤੇ ਲਾਇਆ ਸਪੈਸ਼ਲ ਇਧਰ।
ਕਰ ਲਿਆ ਭਾਈ ਇੱਕ ਖੁੰਝੇ ਚੋਂ ਕੰਮ ਸਟਾਰਟ।
ਤੁਰਦੀ ਘੱਟ ਹੈ ਨਾ?
ਹੈਂ?
ਤੋਰਾ ਜਿਹਾ ਬੜਾ ਘੱਟ ਹੈ ਇਹਦਾ। ਤਾਜ, ਸਤਿ ਸ੍ਰੀ ਅਕਾਲ ਬੁਲਾਓ ਬੇਟੇ, ਸਤਿ ਸ੍ਰੀ ਅਕਾਲ ਬੁਲਾਓ ਬੋਲ ਕੇ।
ਸਤਿ ਸ਼੍ਰੀ ਅਕਾਲ ਜੀ, good morning all of you. I read in class second 1.
ਆ ਰੋਕੀ ਇੱਕ ਮਿੰਟ, ਆ ਰੋਕੀ। ਹਾਂਜੀ।
Sat Sri Akal, good morning all of you.
ਅੱਛਾ, ਅੱਗੇ।
ਅੱਗੇ I read in second 1 class. ਜੇ ਸਕੂਲ ਦਾ ਨੇਮ ਜਾਣਨਾ ਤਾਂ ਅਗਲੀ ਵੀਡੀਓ 'ਚ ਦੇਖਿਓ।
ਅੱਛਾ, ਅਗਲੀ ਵੀਡੀਓ ਦੱਸਾਂਗੇ, ਹੁਣ ਦੱਸਦੇ ਨਹੀਂ?
ਸਬਸਕ੍ਰਾਈਬ ਹੁਣ ਨਹੀਂ, ਅਗਲੀ ਵੀਡੀਓ 'ਚ ਦੱਸੂ
ਕਿਉਂ? ਠੀਕ ਹੈ,
ਆ ਕੰਨ ਜੀ ਚੱਕੀ, ਕੰਨ ਜੀ।
ਕੱਲ੍ਹ ਵਾਲੀ।
ਕਹਿ ਦਿਓ ਫਿਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੋਗੇ ਦੇ ਚਾਚੇ ਦੇ ਨੂੰ।
ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਵਿੱਚ ਦੱਸਿਓ ਕਿਹੋ ਜਿਹਾ ਲੱਗਿਆ ਵਲੌਗ। ਅੱਗੇ ਅੱਗੇ ਕੀ ਕਹਿੰਦਾ, ਥੋੜ੍ਹਾ ਜਿਹਾ ਭੁੱਲ ਜਾਂਦੀ ਹਾਂ।
ਚੱਲ ਯਾਦ ਕਰ ਲਓ।
ਅੱਗੇ ਦੇਖਿਓ ਜ਼ਰੂਰ।
ਵਧੀਆ ਵਧੀਆ ਵੀਡੀਓ ਬਣਾਇਆ ਕਰਾਂਗੇ।
ਹਾਂ, ਫੁੱਲ ਵੀਡੀਓ ਦੇਖਣੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਠੀਕ ਹੈ ਜੀ। ਆਹ ਆਪਣਾ ਗੁਰਬਰਾੜ ਬਾਈ।
ਹਾਂ, ਤੇ ਨੌਜਵਾਨ ਭਾਈ ਸਾਡੇ ਵਾਲਾ ਸਿੱਖ ਗਿਆ ਹੌਲੀ ਹੌਲੀ। ਹੁਣ ਅੱਜ ਮੈਂ ਇਹਨੂੰ ਆਖਿਆ ਬਾਈ ਤੂੰ ਮੈਂ ਆਪਦਾ ਵਲੌਗ ਭਾਈ ਆਪੇ ਬਣਾਉਣਾ, ਜਿਹੇ ਜੀ ਕੋਈ ਉਧਰੋਂ ਆਪਦੇ ਗੱਲ ਆ ਉਹ ਨਿਕਲਦੀ ਆ, ਕੋਈ ਸੁੱਤੇ ਸੁਭਾਅ ਜਿਹੇ ਜੀ ਵੀ ਕੋਈ ਜਾਣਕਾਰੀ ਵਾਲੀ ਗੱਲ ਸਾਂਝੀ ਕਰਨੀ ਆ। ਤੇ ਜਦੋਂ ਇੱਕ ਬਾਈ ਪ੍ਰੈਸ਼ਰ ਜਿਹਾ ਵੀ ਹੁੰਦਾ ਜੀ, ਕੋਈ ਬੰਦਾ ਪਹਿਲਾਂ ਬਣਾਉਂਦਾ, ਉਹ ਦੂਜੇ ਨੂੰ ਜਦੋਂ ਕਹਿੰਦੇ ਆ ਕੋਲੇ ਖੜ ਕੇ, ਤਾਂ ਉਹ ਥੋੜਾ ਜਿਹਾ ਬਈ ਐ ਨਾ ਇੱਕ ਸੰਗ ਜੀ ਵਾਲਾ ਮਾਹੌਲ ਜਿਹਾ ਹੁੰਦਾ, ਹਾਂ ਚੇਪ ਜੀ ਹੁੰਦੀ ਹੈਗੀ।
ਹਾਂ, ਚੇਪ ਜੀ ਮੰਨੀ ਜਾਂਦਾ।
ਤੇ ਤਾਂ ਕਰਕੇ ਇਹਨੂੰ ਮੈਂ ਕਿਹਾ ਨਾ ਤਾਂ ਛੇੜੀ ਨਾ ਪੁੱਤਰ, ਤੇ ਮੈਂ ਕਿਹਾ ਤੂੰ ਆਪਦਾ ਭਾਈ ਬਣਾਉਣਾ, ਜਿਵੇਂ ਜਿਹੀ ਜੀ ਗੱਲ ਤੈਨੂੰ ਠੀਕ ਲੱਗਿਆ ਕਰੂ ਉਹੀ ਜੀ ਸਾਂਝੀ ਕਰਨੀ ਆ। ਜਦੋਂ ਦਾ ਭਾਈ ਉਧਰੋਂ ਲੱਗੇ ਸੀ ਇੱਥੋਂ ਤੱਕ ਇਹੀ ਲੈ ਕੇ ਆਇਆ ਮੈਂ ਇੱਕ ਲਾਈਨ ਜੀ ਹੁਣ ਚਲਾਏ ਆ ਇਹਦੇ ਡਰਾਈਵਰੀ ਹੁਣ ਵਧੀਆ।
ਚੱਲ ਆਏ ਆ। ਰੋੜੇ ਘਟਣਗੇ ਆਪਣੇ ਹਜੇ, ਰੋੜੇ ਐਂ ਲੱਗਦਾ ਵੀ ਹਜੇ ਵਾਹਵਾ ਘਟ ਜਾਣਗੇ ਆਪਣੇ। ਇੱਥੋਂ ਤੱਕ ਆਉਣਾਗਾ, ਇਹਦੇ ਤੱਕ ਆਉਣਾਗਾ ਆਪਣਾ, ਇੱਥੋਂ ਤੱਕ ਲੱਗਣਾ। ਤੇ ਰੋੜੇ ਹਜੇ ਐਂ ਲੱਗਦਾ ਵੀ ਅੱਧੀ ਟਰਾਲੀ ਹੋਰ ਪੈ ਜੂਗੀ ਹਨਾ। ਅੱਧੀ ਟਰਾਲੀ ਤਾਂ ਪੈ ਜੂ ਮੇਰੇ ਹਿਸਾਬ 'ਚ ਯਾਰ।
ਨਾ ਨਾ ਸਹੀ ਨਾ ਛੱਡੀ, ਅੱਧੀ ਟਰਾਲੀ ਤਾਂ ਆਰਾਮ ਨਾਲ ਹੀ ਪੈ ਜੂ ਯਾਰ। ਕੁਛ ਆ ਕੁੱਟੇ ਕਿਨਾਂ ਐਂ ਕਰਦੇ ਆ, ਇੱਕ ਵਾਰੀ ਕੁੱਟ ਕੇ ਇਹਨੂੰ ਛੱਡ ਆਵਾਂਗੇ ਤੇ
ਚੱਲ ਕੇ ਇੱਕ ਵਾਰੀ ਇਹਨੂੰ ਕੁੱਟ ਦਿੰਨੇ ਆ। ਹਾਂ, ਤੇ ਦੁਬਾਰੇ ਲੈ ਆਵਾਂਗੇ ਕੋਈ ਨਾ।
ਲੈ ਆਵਾਂਗੇ ਰੋੜੀ ਰੋੜੇ ਪਏ
ਰੋੜੇ ਭੰਨਣ ਵਾਸਤੇ ਵੀ ਲਿਆਉਣੀ ਪਊ ਮਸ਼ੀਨ ਦੂਜੀ। ਆਹ ਦੁਰਮਟ ਆਪਾਂ ਲੈ ਕੇ ਆਏ ਸੀ ਮਸ਼ੀਨ,
ਇਹ ਛੱਡਿਆ ਉਹਨੂੰ ਲਿਆ।
ਵਕੀਲ ਖਾਲਸੇ ਦੀ ਆਪਣੇ ਪਿੰਡੋਂ ਆ।
ਕਿੰਨਾ ਕਿਰਾਇਆ? 500?
ਇਹਦਾ ਸ਼ਾਇਦ 500 ਹੋਊ, ਪੁੱਛਿਆ ਤਾਂ ਹੈ ਨਹੀਂ।
ਇੱਕ ਦਿਨ ਦਾ।
ਹੂੰ,
ਇੱਕ ਦਿਨ ਦਿਹਾੜੀ ਦਾ। ਹਾਂ, ਹੋਰ ਸਹਿਜ ਬੋਲੋਗੇ ਕੁਛ?
ਠੀਕ ਹੈ। ਸਾਈ ਕਰੰਟ ਮਾਰ ਲਈ। ਇਹ
ਆ ਦੇਖਿਓ ਚਾਚਾ।
ਹੋਮਵਰਕ ਕਰ ਲਿਆ? ਦੱਸ
ਆ ਗਿਆ, ਤੂੰ ਨਹੀਂ ਬੋਲਿਆ ਸਹਿਜ ਨਹੀਂ। ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਬੋਲ ਕੇ।
ਬੋਲੂ ਆਏ ਚਾਚੇ ਦੇ ਨਵੇਂ ਬਲੌਗ
ਸਰ ਨੇ ਹੋਮਵਰਕ ਕੀਤਾ ਨਹੀਂ।
ਸਤਿ ਸ੍ਰੀ ਅਕਾਲ ਨਹੀਂ ਕਰਦਾ ਤੂੰ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਾਮੀਆਂ ਭਾਈਆਂ ਨੂੰ ਸਤਿ ਸ੍ਰੀ ਅਕਾਲ।
ਮਾਈ ਨੇ।
ਹਾਂ, ਅੱਗੇ
ਤੇ ਮੰਤੀ ਚਾਚੇ ਨੂੰ ਨਾਲ
My name.
Channel ਨੂੰ ਆਪਣੇ ਨੂੰ
ਨਵੇਂ ਚੈਨਲ ਦੀਆਂ ਵਧਾਈਆਂ ਮੰਤੀ ਚਾਚੇ ਨੂੰ।
ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਬੋਲ ਕੇ ਦੱਸ ਬੇਟੇ।
ਕਮੈਂਟ, ਲਾਈਕ, ਸਬਸਕ੍ਰਾਈਬ ਲਾਜ਼ਮੀ ਕਰ ਦਿਓ।
ਹਾਂਜੀ ਹਾਂਜੀ।
ਚਾਚਾ। ਮਾਈ ਨੇਮ ਸਤਿ
ਹਾਂ, ਸਹਿਜਪ੍ਰੀਤ ਕੌਰ। ਆਹ ਸਾਡਾ ਮੁੰਡਾ ਤਾਜਪ੍ਰੀਤ ਸਿੰਘ ਬਰਾੜ ਆ। ਤੂੰ ਓਏ ਬਰਾੜ ਤਾਂ ਨਹੀਂ ਕਿ ਬਰਾੜ ਆ?
ਮਾਈਆਂ ਭਾਈਆਂ ਨੂੰ ਤਾਂ ਸਤਿ ਸ੍ਰੀ ਅਕਾਲ ਆ, ਪਰ ਹੈਪੀ ਨਿਊ ਦਾ ਤਾਂ ਸਾਨੂੰ ਪਤਾ ਹੀ ਹੋਊਗਾ।
ਹਾਂ ਵੀ ਟੱਪ ਗਿਆ, ਬਾਹਲੇ ਦਿਨ ਹੋ ਗਏ, 7-8 ਦਿਨ ਹੋ ਗਏ ਹੈਂ।
ਪੈਰੀ ਆ ਗਿਆ। ਆਇਆਗਾ ਚਾਚਾ, ਹੁਣ ਆਇਆ।
ਹਾਂ,
ਉਹਨੂੰ ਤਾਂ ਉੱਲੂ ਬਣ ਗਏ ਸੀ ਤੁਸੀਂ।
ਅੱਛਾ ਅੱਛਾ, ਹਾਂ ਆਇਆ, ਚੱਲੀ ਜਾਂਦਾ ਹੁਣ ਨਵਾਂ ਸਾਲ ਹਨਾ।
ਜਾਲ ਸੀਗਾ।
ਮਾਤਾ ਜੀ, ਮੈਂ ਤਾਂ ਉਹ ਫੇਰ ਉਹੀ ਗੱਲ ਹੋ ਗਿਆ ਬਈ, ਮੈਂ ਭੁੱਲ ਜਾਂਦਾ ਜਿਹੜੀ ਕਮੈਂਟ ਆਈ ਜਾਂਦੇ।
ਨਮਸਤੇ ਆਪ ਸਭੀ ਕੋ ਸਤਿ ਸ੍ਰੀ ਅਕਾਲ।
ਕੱਲ ਆਪਾਂ ਜਦੋਂ ਬਲੌਗ ਸ਼ੁਰੂ ਕਰਿਆ ਇੱਥੇ, ਹਾਂ, ਬਰਾ 2025
ਮਾਈਆਂ ਭਾਈਆਂ ਨੂੰ ਸਭ ਕੋ ਸਤਿ ਸ੍ਰੀ ਅਕਾਲ।
ਹਾਂ,
ਉਹ ਕਮੈਂਟ ਆਈ ਜਾਂਦੇ ਵੀਰਾਂ ਦੇ, ਮੈਂ ਹੌਲੀ ਹੌਲੀ ਨਿਕਲੂ ਦਿਮਾਗ ਚੋਂ ਪੁਰਾਣਾ ਸਾਲ।
ਮਾਈਆਂ ਭਾਈਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਏ ਬਾਏ।
ਲੈ ਹੁਣ ਬੋਲ, ਹੁਣ ਕਹਿ ਕੀ ਕਹਿੰਦਾ ਸੀ?
ਕਮੈਂਟ।
ਨਿਊ ਇਅਰ ਦੀਆਂ ਬਹੁਤ ਬਹੁਤ
ਮੰਮੀ
ਤੇ ਨਿਊ ਇਅਰ ਤਾਂ ਟੱਪ ਗਿਆ, ਹੁਣ ਕਰਿਆ ਕਰ
ਨੀਚੇ ਕਰਨਾ, ਨੀਚੇ।
ਚੱਲੀ ਜਾਂਦਾ, ਟੱਪਿਆ ਨਹੀਂ, ਚੱਲੀ ਜਾਂਦਾ ਇਹ ਤਾਂ
ਸਟਾਰਟ।
ਨੀਚੇ ਕਰਨਾ, ਨੀਚੇ
ਸਟਾਰਟ ਹੋਇਆ।
ਨਾ ਉਹ
ਨੀਚੇ ਕਰ,
ਹੈਪੀ ਨਿਊ ਇਅਰ।
ਦਿਨ
ਅੱਛਾ, ਉਹ ਪਹਿਲਾਂ ਕਿੱਡੇ
ਹਟ ਜਾ ਤਾਜ।
ਨੀਚੇ ਕਰ, ਨੀਚੇ।
ਕਿਤੇ ਟੱਪ ਗਈ। ਹਾਂ ਹਾਂ,
ਹੈਲੋ, ਮਾਈਆਂ ਭਾਈ ਨੂੰ ਤਾਂ ਸਤਿ ਸ੍ਰੀ ਅਕਾਲ ਹੀ ਆਗਾ।
ਅੱਛਾ
ਆਈਫੋਨ 13 ਪ੍ਰੋ ਮੈਕਸ ਚਾਚੇ ਦਾ।
ਪਹਿਲਾਂ ਵੀ ਯਾਰ ਤੀਜੀ ਵਾਰੀ ਕਹਿਣ ਲੱਗਿਆ ਮੈਂ।
ਤਾਂ ਸੇਵਕ ਚਾਚਾ ਤਾਂ ਹੁਣ
ਉਹ ਇਹ ਨਵਾਂ ਚੈਨਲ ਆ, ਮੰਤੀ ਚਾਚੇ ਦਾ ਵਧਾਈਆਂ ਤੇ ਦੇ ਦੇ, ਨਵਾਂ ਚੈਨਲ ਬਣਾਇਆ
ਵਧਾਈਆਂ ਤਾਂ ਦਿੰਨਾ ਹੀ ਆਗਾ।
ਦੇਊਗਾ ਹੁਣ, ਚੱਲ ਵੀ।
ਕਮੈਂਟ
ਭਾਲੂ ਆ।
ਆਈ ਖਬਰ।
ਤੇ ਨੌਜਵਾਨ ਮਿੱਤਰ ਭਾਈ ਲਵਲੀ ਵੀ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ 3:15 ਵਜੇ ਦਾ ਸਮਾਂ ਤੇ ਚੋਬਰ ਨੇ ਭਾਈ ਲਾ ਰੱਖੀ ਆ ਡਿਊਟੀ, ਡਰਾਈਵਰੀ ਤੜਕੇ ਦੀ ਇਸੇ ਕੋਲ ਹੀ ਹੈਗੀ।
ਤਿੰਨ ਵਾਰੀ ਮਾਰਦਾ ਬਹੁਤ ਹੋਊਗਾ,
ਬਹੁਤ ਹੈਗਾ ਇਹਨੇ ਤਾਂ ਬੱਜਰੀ ਤਾਂ ਇਹਦੀ ਬਣਾਤੀ ਕੁੱਟ-ਕੁੱਟ ਕੇ ਭਾਈ, ਐਂ ਕਰਤਾ ਹੈ ਬੱਜਰ।
ਤਿੰਨ ਵਾਰੀ ਹੋ ਗਿਆ।
ਹਾਂ, ਤਿੰਨ ਵਾਰੀ ਕੁੱਟਿਆ ਗਿਆ ਨੌਜਵਾਨ ਕਹਿੰਦਾ, ਤੇ ਵਧੀਆ ਬਣ ਗਈ ਗੱਲਬਾਤ।
ਤੇ ਆਪਣੀ ਡਰਾਈਵਰੀ ਦਿਖਾ ਦੇ ਉਧਰ।
ਡਰਾਈਵਰੀ ਤੂੰ ਦੱਸ, ਤੇਰਾ ਬਲੌਗ ਹੈਗਾ।
ਇਹ ਤਾਂ ਕੋਲ ਦੀ ਟਪਾਉਂਦੇ ਲਾਲਚ ਕਰ ਗਏ ਕਹਿੰਦੇ ਉਹ ਦੁਰਮਟ ਵੱਜ ਗਏ, ਹੋਰ ਦੂਜਾ ਨਾ ਚੱਕਣਾ ਪੈ ਜਾਵੇ।
ਹਾਂ ਵੀ ਦੁਰਮਟ ਨਾਲ ਨਾ ਕੁੱਟਣਾ ਪੈ ਜੇ। ਹਾਂ, ਤੇ ਆ ਭਾਈ ਲੱਗ ਗਿਆ ਤੇ ਦੁਰਮਟ। ਉਧਰੋਂ ਤਾਜ ਖੜਾ ਸੀ ਕੋਲੇ, ਕਹਿੰਦਾ ਤਾਜ ਬੁਲਾਈ ਜਾਂਦਾ ਸੀਗਾ ਤੇ ਦੋਨੇ ਗੱਲਾਂ ਹੀ ਹੋ ਗਈਆਂ। ਤੇ
ਪਹਿਲਾਂ ਤਾਂ ਐ ਸੀ ਪਾਇਆ ਆਪਾਂ ਬਾਅਦ ਚ ਦੱਬੀ ਸੀ ਪਾ ਪੂ ਕੇ, ਹੁਣ ਇਹ ਪਾਉਣਾ ਵੀ ਔਖਾ ਹੋ ਜਾਊਗਾ।
ਹਾਂ, ਵਾਧਾ ਵੱਧ ਗਿਆ ਥੋੜਾ ਜਿਹਾ।
ਇਹ ਕੱਲ ਨੂੰ ਕਿਵੇਂ ਬਣਦਾ।
ਚੱਲ ਕੋਈ ਨਾ, ਹੁਣ ਪੱਟ ਖੋਹ ਕਰਕੇ ਚੱਲ ਲਾ ਦਿਆਂਗੇ ਜਾਂ ਔਖੇ ਸੌਖੇ।
ਬਸ ਤਾਂ ਛੱਡੀ ਆਊਂ ਫਿਰ ਮੈਂ ਥੋੜਾ ਜਿਹਾ ਹੋ ਗਿਆ,
ਬਸ ਇਹਨੂੰ ਬਾਹਲਾ ਲਾਲਚ ਵੀ ਨਾ ਕਰ, ਐਡਾ ਤਾਂ ਕੀ ਹੈ, ਉਹ ਖੂੰਜਿਆਂ ਖਾਂਜਿਆਂ ਜੋ ਹਾਂ ਕੁੱਟ ਦਿਆਂਗੇ ਜਿੱਥੇ ਜਾਂ ਲੱਗਦਾ ਇੱਕ ਅੱਧਾ ਗੇੜਾ ਦੇ ਦੇ।
ਇੱਥੇ ਹੀ ਲਾ ਦਿੰਦੇ ਆ, ਇਹ ਵੀ ਬਾਹਲੇ ਬੈਠੇ ਆ।
ਬਹੁਤ ਕੁੱਟੀ ਗਈ।
ਵਾਧੂ।
ਪੱਕੇ ਸੀਗਾ ਇਹ ਡਲੀ 'ਚ ਬੈਠ ਕੇ।
ਹਾਂ, ਉਹ ਤਾਂ ਲੈ ਕੇ ਆਵਨੀ ਉਰੇ ਇੱਥੇ ਮੁਕਤਸਰ ਸਾਹਿਬ ਜਾਣਗੇ ਉਹ ਮੇਲੇ ਤੇ, ਟਰਾਲੀ ਤੇ ਲਾਉਣੇ ਸੀ ਉਹਨਾਂ ਨੇ ਪੈਪ। ਉਹ ਇਹਦੇ ਜਾਂ ਧਰ ਦਾਂਗੇ ਟੰਬਾ ਟੁੰਬਾ ਧਰ ਦਾਂਗੇ ਕੋਈ।
ਦੇਖਦੇ ਹਾਂ, ਹੋਰ ਕੁਛ ਲਾ ਦਿਆਂਗੇ।
ਚੱਲ ਗਏ ਲਵਲੀ ਫਿਰ ਆਪਾਂ, ਅਗਲੀ ਬੱਸ ਵੀ ਨਾ ਟੱਪ ਜੇ। ਚੱਲ ਤੂੰ ਲਾ ਡਿਊਟੀ, ਕੋਈ ਨਾ ਫਿਰ ਇਹ ਆਪਦਾ ਛੱਡਿਆ ਹੀ ਬਾਹਲਾ ਵੀ ਨਾ ਆ, ਮੁੜਿਆ ਆਵਾਂਗੇ, 2 ਘੰਟੇ ਤਾਂ ਵਾਧੂ ਆ, ਹਨੇਰਾ ਹੁੰਦੇ ਤਾਂ ਆਈ ਜਾਵਾਂਗੇ ਕਿ ਨਹੀਂ?
ਹਾਂ, ਚੱਲ ਜਾ ਆਇਓ ਫਿਰ, ਕੋਈ ਨਾ।
ਠੀਕ ਹੈ।
ਬਾਹਰੇ ਫਿਰ ਤਾਂ ਮੁੜ ਕੇ ਟਾਈਮ ਨਹੀਂ ਦੇਣਾ।
ਚੱਲ ਕੋਈ ਨਾ, ਜਾਣੇ ਹੈਗੇ। ਤੇ ਮੌਸਮ ਭਾਈ ਆ ਠੰਡ 5 ਡਿਗਰੀ ਸੀ ਤੜਕੇ ਵੀ, ਤੇ ਉਹ ਖੜਾ ਥੋੜਾ ਜਿਹਾ ਸੂਰਜ ਮਾੜਾ ਜਿਹਾ ਦੀਂਹਦਾ ਤੇ ਕਹਿੰਦਾ ਵੀ ਆ ਤੜਕੇ ਦਾ ਰੋੜੀ ਫਿਰਦਾ ਦੁਰਮਟ ਜਿਹਾ, ਕਹਿੰਦਾ ਠੰਡ ਤਾਂ ਲੱਗੀ ਨੀ ਗੀ।
ਫਿਰ ਤਾਂ ਨਹੀਂ ਲੱਗਦਾ, ਲਾਲਚ ਜਿਹਾ ਹੋ ਰਹਿੰਦਾ, ਧਿਆਨ ਇੱਧਰ ਰਹਿੰਦਾ। ਹੁਣ ਖੜ ਕੇ ਹੁਣ
ਉਹ ਬੰਦਾ ਇੰਨੇ ਨਾਲ ਹੀ ਗਰਮੈਸ਼ 'ਚ ਰਹਿੰਦਾਗਾ ਉਹ ਜਦੋਂ ਆਏ ਜੋ ਇਧਰੋਂ ਆਏ ਨਾ ਹੋ ਜੇ, ਇੱਧਰ ਤਾਰ ਨਾ ਆ ਜੇ ਥੱਲੇ। ਹਾਂ, ਮੋਟਰ ਤੇ ਹੀਟਰ ਲੱਗਿਆ ਹੋਇਆ।
ਸੇਕ ਆਉਂਦਾ। ਸੇਕ ਆਉਣ ਲੱਗੇ ਫਿਰ ਆਪ ਨੂੰ ਸੇਕ ਲਿਆ ਦੂਗੀ।
ਠੀਕ ਹੈ।
ਚੀਜ਼ ਤਾਂ ਵਧੀਆ ਨਾ। ਸਮਾਂ ਹੋਇਆ ਜੀ 4:30 ਵਜੇ ਦਾ ਤੇ ਆਪਾਂ ਕਟਾਈ ਕਰ ਲਈ ਦੁਰਮਟ ਨਾਲ। ਲਾਈਟ ਵੀ ਚਲੀ ਗਈ, ਆਪਣਾ ਕੰਮ ਵੀ ਵਧੀਆ ਹੋ ਗਿਆ ਸੁੱਖ ਨਾਲ। ਹੁਣ ਇਹਨੂੰ ਛੱਡ ਕੇ ਆਉਣੇ ਆਪਾਂ। ਤੇ ਸਹਿਜ, ਉਰੇ ਆਓ ਬੇਟੇ, ਆ ਜਾਓ ਉਰੇ। ਹੁਣ ਆਪਾਂ ਸਹਿਜ ਨੂੰ ਫੜਾਉਣੇ ਆ ਫੋਨ, ਇਹ ਬਣਾਊਗੀ ਵੀਡੀਓ। ਲਓ ਜੀ, ਮੈਂ ਇਹਨੂੰ ਟਰੈਕਟਰ ਮਗਰ ਪਾਉਣਾ, ਠੀਕ ਹੈ?
ਠੀਕ। ਚਾਚਾ ਆਹ ਪਤਾ ਨਹੀਂ ਕਿਹੜੀ ਮਸ਼ੀਨ ਜੀ ਲਿਆਂਦੀ ਸੀ।
ਦੁਰਮਟ ਆ ਬੇਟੇ।
ਅੱਛਾ, ਦੁਰਮਟ ਮਸ਼ੀਨ। ਆਹ ਟਰੈਕਟਰ ਵੀ ਰੈਡੀ ਕਰ ਰੱਖਿਆ ਤੇ ਉਹ ਚਾਚਾ ਕਰੀ ਜਾਂਦਾ ਗਾ। ਤੇ ਆਹ ਦੇਖੋ, ਭੂਰ ਭੂਰ ਰੱਖੀ ਹੈ, ਟਰੈਕਟਰ ਮਗਰ ਪਾਉਂਦਾ ਗਾ ਚਾਚਾ। ਤੇ ਆਹ ਤੁਸੀਂ ਸੋਚਦੇ ਹੋਵੋਗੇ ਭੂਰ ਭੂਰ ਕਿਹਦੇ ਵਾਸਤੇ ਕੀਤੀ ਹੈ, ਇੱਥੇ ਪੱਥਰ ਲਾਵਾਂਗੇ। ਆਹ ਦੇਖੋ, ਪਤਾ ਕਿਹੜਾ ਪੱਥਰ ਅਸੀਂ ਦਿਖਾਉਂਦੇ ਆ? ਆਹ ਵਾਲਾ ਪੱਥਰ ਜਿਹੜਾ ਉਹ ਆ, ਆਹ ਵਾਲਾ ਪੱਥਰ ਲਾਵਾਂਗੇ। ਆਹ ਇਹਦੇ ਵਾਲਾ ਵਾਪਸ ਚੜ੍ਹਨਾ ਉਤਰਨਾ ਹੋ ਗਿਆ ਤਾਂ ਫਿਰ ਥੋੜ੍ਹਾ ਜਿਹਾ ਉਹ ਹੋ ਗਿਆ ਸੀਗਾ, ਹੁਣ ਤਾਂ ਥੋੜ੍ਹਾ ਜਿਹਾ ਚਾਚੇ ਨੇ ਮਾਰਤਾ ਸੀਗਾ। ਤੇ ਬਾਪੂ, ਕੀ ਕਹਿਣਾ ਚਾਹੋਗੇ? ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਭਾਈ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ।
ਬੇਬੇ।
ਬਲਾਤੀ ਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਜਿਹਨੇ ਸਬਸਕ੍ਰਾਈਬ ਜੁੜੇ, ਧੰਨਵਾਦ।
ਲਾਈਕ,
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਪਿਆਰੇ ਪਿਆਰੇ ਛੋਟੇ ਬਰਾੜ ਦੇ ਚੈਨਲ ਤੇ। ਧੰਨਵਾਦ ਭਾਈ ਤੁਹਾਡੇ ਦੋ ਵਾਰ।
ਚਲੋ। ਕੀ ਬਣਾਈ ਜਾਂਦੇ ਹੋ?
ਮੈਂ ਦੁੱਧ ਤੱਤਾ ਕਰਦੀ ਆਂ, ਇੱਕ ਸਬਜ਼ੀ ਬਣਾਈ ਜਾਂਦੇ ਆਲੂ।
ਅੱਛਾ, ਆਲੂਆਂ ਦੀ ਸਬਜ਼ੀ।
ਆਲੂਆਂ ਦੀ ਸਬਜ਼ੀ।
ਚਲੋ ਕੱਟ
ਕੱਟ ਦੋ।
ਨਾ ਫਿਰ ਠੰਡਾ ਪਾਵਾਂਗੇ।
ਬਾਏ।
ਵਾਹਿਗੁਰੂ ਜੀ।
ਸਹੀ ਆ। ਸਮਾਂ ਹੋਇਆ ਜੀ 5:40 ਮਿੰਟਾਂ ਦਾ ਤੇ ਇੰਨਾ ਕੁ ਸੀ ਅੱਜ ਦਾ ਕੰਮਕਾਰ ਆਪਣਾ ਤੇ ਅੱਜ ਆਪਣੇ ਬਲੌਗ ਦੀ ਸਮਾਪਤੀ ਸਹਿਜ ਕਰੂਗੀ। ਹਾਂਜੀ।
ਅੱਜ ਦੇ ਵਲੌਗ ਦੀ ਸਮਾਪਤੀ ਇੱਥੇ ਹੀ ਐਂਡ ਹੁੰਦੀ ਆ। ਜੇ ਵਧੀਆ ਲੱਗਿਆ ਹੋਇਆ ਤਾਂ ਲਾਜ਼ਮੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਵਿੱਚ ਦੱਸਿਓ ਕਿਹੋ ਜਿਹਾ ਲੱਗਿਆ ਸਾਡਾ ਪਹਿਲਾ ਵਲੌਗ ਤੇ ਦੂਜਾ ਵਲੌਗ।
ਹਾਂਜੀ।
ਤੇ ਬਾਕੀ ਸਾਰਾ ਚਾਚਾ ਕੋਲ।
ਪਹਿਲਾਂ ਤਾਂ ਵਧੀਆ ਲੱਗਿਆ ਹਨਾ ਸਾਰਿਆਂ ਨੂੰ ਤੇ ਆਪਾਂ ਨੂੰ ਉਮੀਦ ਆ ਵੀ ਇਹਨੂੰ ਵਧੀਆ ਦੇਖਣਗੇ ਸਾਰੇ।
ਹਾਂ, ਵਧੀਆ ਦੇਖਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ।
ਮਿਲਦੇ ਆ ਸਵੇਰੇ 6:30 ਵਜੇ ਨਵੇਂ ਬਲੌਗ ਦੇ।
6:30 ਨਹੀਂ, 7 ਵਜੇ।
6:30 ਪਾਉਣੇ ਬੇਟੇ ਆਪਾਂ।
ਸਾਢੇ ਛੇ।
ਹਾਂ।
ਚਾਚਾ ਤਾਂ 7 ਵਜੇ ਪਾਉਂਦਾ ਦੂਸਰਾ।
ਹਾਂ, ਉਹ 7 ਵਜੇ ਦਾ, ਆਪਣਾ 6:30 ਵਜੇ ਦਾ।
ਅੱਛਾ।
ਹੂੰ, ਠੀਕ ਆ ਜੀ, ਧੰਨਵਾਦ ਜੀ ਸਾਰਿਆਂ ਦਾ।
ਬਾਏ, ਧੰਨਵਾਦ ਜੀ ਸਾਰਿਆਂ ਦਾ।